ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ? ਹਾਂਜੀ, ਆਪਾਂ ਪਹੁੰਚ ਗਏ ਹਾਂ ਦੋਰਾਹੇ ਸ਼ਹਿਰ ਦੇ ਨਜ਼ਦੀਕ। ਆਪਾਂ ਇੱਥੇ ਨਾ ਤੇ ਰਸਤੇ ਵਿੱਚ ਲੱਗੀ ਆ ਭੁੱਖ, ਤੇ ਕਿਉਂ ਨਾ ਸੋਚਿਆ ਕਿ ਆਪਾਂ ਇੱਥੇ ਰਸਤੇ ਵਿੱਚ ਸਟੇ ਕਰੀਏ, ਰੁਕੀਏ, ਕੀ ਰੁਕ ਕੇ ਇੱਥੇ ਕੁਛ ਖਾਣੇ ਪੀਂਦੇ ਹਾਂ। ਤੇ ਨਿਊ ਜਿਮੀਂਦਾਰਾ ਢਾਬੇ ਤੇ ਰੁਕੇ ਹੋਏ ਆ ਜੀ। ਨਿਊ ਜਿਮੀਂਦਾਰਾ ਢਾਬੇ ਤੇ ਰੁਕੇ ਹੋਏ ਆ, ਤੁਸੀਂ ਵੇਖ ਸਕਦੇ ਹੋ ਨਿਊ ਜਿਮੀਂਦਾਰਾ ਢਾਬਾ। ਬਹੁਤ ਸੋਹਣੀ ਲੁੱਕ ਆ ਇਸ ਜਗ੍ਹਾ ਦੀ, ਲੋਕੇਸ਼ਨ ਆ। ਤੇ ਇਸ ਤਰਫ ਆਪਣੀ ਗੱਡੀ ਖੜੀ ਹੈ ਸਕੋਰਪੀਓ। ਆਹ ਦੇਖੋ ਜੀ, ਕਿਆ ਗੱਲਬਾਤ ਆ, ਐਂਡ ਹੈ ਨਾ ਪੂਰਾ ਸਿਰਾ ਏ। ਤੇ ਇਸ ਜਗ੍ਹਾ ਤੇ ਖੜਾ ਹੈ ਫਰ ਪੁਰਾਣੇ ਮਾਡਲ ਦਾ ਹਿੰਦੁਸਤਾਨ ਟਰੈਕਟਰ, ਜਿਹੜੇ ਪੁਰਾਣੇ ਝੋਟੇ ਹੁੰਦੇ ਸੀ ਉਹ ਟਰੈਕਟਰ ਆ ਇਹ। ਆਹ ਦੇਖ ਸਕਦੇ ਹੋ ਹਿੰਦੁਸਤਾਨ ਦਾ ਇਹ ਪੁਰਾਣਾ ਟਰੈਕਟਰ ਆ, ਜਿਹੜਾ ਪੁਰਾਣੇ ਟਰੈਕਟਰ ਹੁੰਦੇ ਸੀ, ਇਹ ਵੱਡੇ ਵੱਡੇ ਟਰੈਕਟਰ ਨੇ, ਬਹੁਤ ਵੱਡਾ ਟਰੈਕਟਰ ਇਹ। ਹੁਣ ਤਾਂ ਜਿਹੜੇ ਹੁਣ ਟਰੈਕਟਰ ਨੇ ਇਸ ਦੇ ਮੁਕਾਬਲੇ ਕੁਝ ਵੀ ਨਹੀਂ ਹੈਗੇ। ਹਾਂਜੀ, ਦੇਖ ਸਕਦੇ ਹੋ ਬਹੁਤ ਜਾਨਦਾਰ ਟਰੈਕਟਰ ਆ ਇਹ, ਉਸੇ ਲੁੱਕ ਦੇ ਵਿੱਚ, ਉਸੇ ਰੰਗ ਦੇ ਵਿੱਚ, ਉਸੇ ਕਲਰ ਵਿੱਚ। ਤੇ ਇਹ ਹੈਗਾ ਜੀ ਮੇਸੀ, ਕਿਸੇ ਕਿਸੇ ਨੇ ਦੇਖਿਆ ਦਸ ਪੈਂਤੀ ਆ ਇਹ। ਇਸ ਵੇਲੇ ਸਿਰਫ ਪੈਂਤੀ ਲਿਖਿਆ ਹੋਇਆ, ਸਿਰਫ ਦਸ ਪੈਂਤੀ ਹੈ। ਵੈਸੇ ਮੈਸੀ ਫਰਗੂਸਨ ਹੈਗਾ ਦੇਖਣ ਨੂੰ। ਇਹ ਵੀ ਜਾਪਾਨ ਦਾ, ਜਾਪਾਨ ਦੀ ਟੈਕਨੋਲੋਜੀ ਦਾ ਟਰੈਕਟਰ ਹੈ ਇਹ। ਪੁਰਾਣੇ ਟਰੈਕਟਰ ਨੇ, ਦੇਖ ਸਕਦੇ ਹੋ ਮਰਗਾੜ ਇਸ ਦੇ ਬਿਲਕੁਲ ਰੋਡੇ ਭੋਡੇ। ਆਹ ਦੇਖੋ ਜੀ ਫਿਰ ਜੱਟ ਦੀ ਪਸੰਦ how tractor ਛੱਤੀ ਸੌ ਫੋਰਡ, ਇਹਨੂੰ ਬੜਾ ਪਸੰਦ ਕਰਦੇ ਸੀਗੇ ਕਿਸੇ ਸਮੇਂ ਦੇ ਵਿੱਚ। ਫੋਰਡ ਆ ਜੀ ਉਹ, ਕਹਿੰਦੇ ਜਾਨ ਹੈ ਜੱਟ ਦੀ ਇਹ। ਬੜਾ ਟਰੈਕਟਰ ਕਾਮਯਾਬ ਆ ਜੀ ਇਹ। ਤੇ ਇੱਧਰ ਆਪਣੀ ਖੜੀ ਹੈ ਸਕੋਰਪੀਓ। ਰਸਤੇ ਵਿੱਚ ਆਪਾਂ ਨੇ ਕੀਤੀ ਇਸ ਜਗ੍ਹਾ ਤੇ ਸਟੇ। ਚਲੋ ਸੋਚਿਆ ਕਿ ਉਹਨਾਂ ਕੁਝ ਖਾਈਏ ਪੀਈਏ ਇਸ ਜਗ੍ਹਾ ਤੇ ਨਾ। ਬਹੁਤ ਵਧੀਆ ਲੋਕੇਸ਼ਨ ਹੈ ਢਾਬੇ ਦੀ, ਹੋਟਲ ਦੀ। ਤੇ ਤੇ ਹੁਣ ਆਪਾਂ ਇੱਥੇ ਖਾਵਾ ਪੀਵਾਂਗੇ ਕੁਛ। ਦੇਖ ਸਕਦੇ ਹੋ ਬਹੁਤ ਸਫਾਈ ਹੈ ਇਸ ਜਗ੍ਹਾ ਦੀ ਨਾ। ਆਹ ਦੇਖੋ, ਤੇ ਰੁਕੇ ਆ ਇਸ ਜਗ੍ਹਾ ਤੇ, ਇਸ ਲੋਕੇਸ਼ਨ ਤੇ। ਬਹੁਤ ਵਧੀਆ ਲੋਕੇਸ਼ਨ ਆ, ਸਫਾਈ ਬਹੁਤ ਵਧੀਆ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ। ਬਾਬਾ ਨਿੰਮ ਵਾਲਾ ਢਾਬਾ, ਨਿਊ ਜਿਮੀਂਦਾਰਾ ਢਾਬਾ। ਹਾਂਜੀ, ਟੀਵੀ ਲੱਗਿਆ ਹੋਇਆ ਪੁਰਾਣੇ ਸਮੇਂ ਦਾ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਵਧੀਆ ਡੈਕੋਰੇਟ ਹੈ, ਕਿਆ ਗੱਲਬਾਤ ਆ, ਸਿਰਾ ਐਨ ਪੂਰਾ। ਇਸ ਤਰਫ ਏਸੀ ਹਾਲ ਬਣਾਇਆ ਹੋਇਆ।
ਦੇਖੋ ਕਿਆ ਗੱਲਬਾਤ ਆ, ਪੂਰਾ ਨਾ ਐਂਡ। ਆਪਾਂ ਸੋਚਿਆ ਕਿ ਉਹਨਾਂ ਇੱਥੇ ਬੈਠ ਕੇ ਕੁਛ ਖਾਈਏ ਪੀਏ, ਹੈ ਨਾ। ਆਹ ਦੇਖੋ ਜੀ, ਕਿਆ ਗੱਲਬਾਤ ਹੈ ਨਾ। ਇਸ ਤਰਫ ਬਣੇ ਹੋਏ ਨੇ ਟਾਇਲਟ, ਬਾਥਰੂਮ। ਆਹ ਦੇਖੋ ਜੀ, ਨਿਊ ਜ਼ਿਮੀਂਦਾਰਾ ਢਾਬਾ, ਬਹੁਤ ਸੋਹਣੀ ਲੋਕੇਸ਼ਨ ਹੈ ਇਹ। ਆਹ ਦੇਖੋ ਜੀ, ਕਿਆ ਗੱਲਬਾਤ ਹੈ ਨਾ, ਸਿਰਾ ਐਂਡ ਹੈ ਨਾ, ਬਹੁਤ ਹੀ ਵਧੀਆ ਲੋਕੇਸ਼ਨ ਆ। ਤੇ ਬੂਟੇ, ਹਰੇ ਭਰੇ ਬੂਟੇ ਲੱਗੇ ਹੋਏ ਨੇ ਫੁੱਲਦਾਰ, ਤੇ ਏਸੀ ਹਾਲ ਆ ਅੰਦਰ ਬੈਠਣ ਦੇ ਲਈ। ਵੈਸ਼ਨੂੰ ਢਾਬਾ ਇਹ, ਯਾਨੀ ਕਿ ਵੈਸ਼ਨੂੰ ਢਾਬਾ ਜੀ ਇਹ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤੇ ਆਪਾਂ ਰੋਕਿਆ ਇਸ ਜਗ੍ਹਾ ਤੇ, ਆਪਾਂ ਸੋਚਿਆ ਕਿਉਂ ਨਾ ਇਸ ਜਗ੍ਹਾ ਤੇ ਕੁਛ ਬੈਠ ਕੇ ਖਾਈਏ ਪੀਏ ਨਾ। ਤੇ ਆਪਾਂ ਇਸ ਤੋਂ ਅੱਗੇ ਆਪਾਂ ਵੀਡੀਓ ਨਹੀਂ ਕਰਦੇ ਹੈਗੇ, ਆਪਾਂ ਸੋਚਦੇ ਹਾਂ ਚਲੋ ਉਸ ਕਰਦੇ ਹਾਂ ਆਰਡਰ ਅੰਦਰ, ਫਿਰ ਬੈਠ ਕੇ ਕੁਛ ਖਾਂਦੇ ਪੀਂਦੇ ਹਾਂ, ਫਿਰ ਚੱਲਦੇ ਹਾਂ ਅੱਗੇ। ਆਪਾਂ ਨੇ ਲਿਆਂਦਾ ਸੀਗਾ ਲੁਧਿਆਣੇ ਤੋਂ ਕੰਪਰੈਸਰ ਆ, ਤੇ ਰਸਤੇ ਵਿੱਚ ਸੋਚਿਆ ਕਿ ਚਲੋ ਹੁਣ ਭੁੱਖ ਲੱਗ ਗਈ ਆ, ਕਾਫੀ ਟਾਈਮ ਹੋ ਚੁੱਕਿਆ ਨਾ, ਨਾਲੇ ਗੱਡੀ ਆਰਾਮ ਕਰ ਲਏਗੀ, ਨਾਲੇ ਆਪਾਂ ਵੀ ਪੇਟ ਪੂਜਾ ਕਰ ਲਈਏ ਆਪਣਾ। ਜੇਕਰ ਵੀਡੀਓ ਵਧੀਆ ਲੱਗੀ ਦੀ ਨਾ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਕਿ ਆਪਣੀ ਮੇਰੀ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਵੀਡੀਓ ਤੁਹਾਡੇ ਤੱਕ ਹੋਰ ਵੀ ਪਹੁੰਚਦੀਆਂ ਰਹਿਣ। ਦੋਰਾਹੇ ਦੇ ਨਜ਼ਦੀਕ ਖੜ੍ਹੇ ਹਾਂ ਇਸ ਸਮੇਂ, ਤੇ ਇਸ ਤਰਫ ਹੈਗਾ ਜੀ ਮੈਕਡੋਨਲਡ। ਆਹ ਦੇਖ ਸਕਦੇ ਹੋ, ਮੈਂ ਨਿਊ ਨੇੜੇ ਕਰਕੇ ਦਿਖਾ ਦਿੰਦਾ। ਇਹ ਹੈਗਾ ਜੀ ਮੈਕਡੀ, ਤੇ ਆਹ ਹੈਗਾ ਜੀ ਨਿਊ ਜ਼ਮੀਂਦਾਰਾ। ਜਿਸ ਜਿਸ ਨੇ ਇਸ ਜਗ੍ਹਾ ਤੇ ਖਾਣਾ ਪਾਣੀ ਖਾਧਾ ਪੀਤਾ ਜੀ, ਇਸ ਨੇ ਵੀ ਕੁਛ ਵੀ ਹੈ ਨਾ ਇਸ ਜਗ੍ਹਾ ਤੇ ਖਾਧਾ ਪੀਤਾ, ਕੋਈ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਇਸ ਜਗ੍ਹਾ ਦਾ ਟੇਸਟ ਕਿਵੇਂ ਆ ਖਾਣੇ ਪੀਣੇ ਦਾ, ਹੈ ਨਾ। ਮੈਨੂੰ ਤਾਂ ਵੈਸੇ ਵਧੀਆ ਲੱਗਦੀ ਆ, ਆਪਾਂ ਪਹਿਲਾਂ ਵੀ ਇਸ ਜਗ੍ਹਾ ਤੇ ਕਈ ਵਾਰ ਰੁਕੇ ਆ ਤੇ ਅੱਜ ਵੀ ਰੁਕੇ ਆ ਜੀ। ਹਾਂਜੀ, ਇਸ ਵੀਰ ਦਾ ਨਾਮ ਹੋਇਆ ਗੁਰਵੀਰ ਸਿੰਘ ਜੀ। ਗੁਰਵੀਰ ਹੈ ਨਾ ਵੀਰ? ਹਾਂ ਬਾਈ ਗੁਰਵੀਰ ਸਿੰਘ ਆ। ਤੇ ਆਹ ਦੇਖੋ ਏਸੀ ਹਾਲ ਆ, ਇਸ ਜਗ੍ਹਾ ਤੇ ਆਪਾਂ ਬੈਠ ਕੇ ਖਾਵਾਂਗੇ ਖਾਣਾ ਪੀਣਾ, ਹਨਾ। ਦੇਖਦੇ ਆਪਾਂ ਅੰਦਰ ਵੀ ਦਿਖਾ ਦਈਏ ਲੋਕੇਸ਼ਨ ਮਾੜਾ, ਖੋਲ੍ਹੋ ਦਰਵਾਜ਼ਾ। ਆਹਾ, ਕਿਆ ਗੱਲਬਾਤ ਆ ਨਾ, ਬਹੁਤ ਵਧੀਆ ਜੀ ਅੰਦਰੋਂ। ਹਾਂਜੀ, ਸੰਤਾਂ ਦੀ ਤਸਵੀਰ ਲੱਗੀ ਹੋਈ ਆ, ਦੇਖ ਸਕਦੇ ਹੋ, ਸੰਤ ਰਾੜਾ ਸਾਹਿਬ ਵਾਲੇ ਈਸਰ ਸਿੰਘ ਜੀ ਮਹਾਰਾ ਮਹਾਰਾਜ। ਆਹ ਦੇਖੋ ਜੀ, ਬਾਬਿਆਂ ਦੀ ਤਸਵੀਰ ਲੱਗੀ ਹੋਈ ਹੈ, ਤੇ ਦਸਮ ਪਿਤਾ ਜੀ ਵੱਲੋਂ ਨਾਂਦੇੜ ਵਿਖੇ ਕੀਤੇ ਗਏ ਬਵੰਜਾ ਹੁਕਮ, ਉਹਨਾਂ ਬਾਰੇ ਵੀ ਲਿਖਿਆ ਹੋਇਆ ਹੈ। ਹਾਂਜੀ, ਕਿ ਉਹਨਾਂ ਨੇ ਬਵੰਜਾ ਹੁਕਮ ਕੀਤੇ ਸੀਗੇ। ਕਿਰਤ ਦੀ ਧਰਮ ਦੀ ਕਿਰਤ ਧਰਮ ਦੀ ਕਰਨੀ, ਦਸਵੰਧ ਦੇਣਾ, ਗੁਰਬਾਣੀ ਕੰਠ ਕਰਨੀ, ਅੰਮ੍ਰਿਤ ਵੇਲੇ ਜਾਗਣਾ, ਪਿਆਰ ਨਾਲ ਗੁਰਸਿੱਖਾਂ ਦੀ ਸੇਵਾ ਕਰਨੀ, ਗੁਰਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ, ਪੰਜ ਕਕਾਰਾਂ ਦੀ ਰਹਿਤ ਦ੍ਰਿੜ ਰੱਖਣੀ, ਸ਼ਬਦ ਦਾ ਅਭਿਆਸ ਕਰਨਾ, ਧਿਆਨ ਸਤ ਸਰੂਪ ਸਤਿਗੁਰ ਦਾ ਕਰਨਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ। ਹਾਂਜੀ, ਦੇਖ ਸਕਦੇ ਹੋ ਤੁਸੀਂ, ਬਾਕੀ ਆਪ ਵੀ ਪੜ੍ਹ ਕੇ ਦੇਖ ਸਕਦੇ ਹੋ। ਇਹ ਹੈਗੇ ਨੇ ਜੀ ਪੂਰੇ ਬਵੰਜਾ ਹੁਕਮਨਾਮੇ ਜੋ ਇਹਨਾਂ ਨੇ ਕੀਤੇ ਸੀਗੇ ਨੰਦੇੜ ਵਿਖੇ। ਕਰੋ ਜੀ ਦਰਸ਼ਨ ਸੰਤਾਂ ਦੇ, ਬਾਬਾ ਸੰਤ ਬਾਬਾ ਈਸਰ ਸਿੰਘ ਜੀ ਵਾ। ਤੇ ਸਾਰਾ ਜਿਹੜਾ ਕੀ ਹਾਲ ਹੈ ਨਾ, ਇਹ ਬਹੁਤ ਹੀ ਵਧੀਆ ਠੰਡਾ ਸਾਰਾ, ਇਹ ਬਹੁਤ ਸਫਾਈ ਦਾ ਧਿਆਨ ਰੱਖਿਆ ਗਿਆ ਹੈ। ਹਾਂਜੀ, ਤੇ ਜਿਹੜੇ ਪੰਜਾਬੀ ਵਿਰਸੇ ਦੀਆਂ ਪੁਰਾਣੀਆਂ ਤਸਵੀਰਾਂ ਸਾਡੀਆਂ, ਉਹ ਵੀ ਲੱਗੀਆਂ ਹੋਈਆਂ ਨੇ। ਤੇ ਆਪਾਂ ਇਸ ਜਗ੍ਹਾ ਤੇ ਬੈਠ ਕੇ ਹੁਣ ਰੋਟੀ ਪ੍ਰਸਾਦਾ ਛਕਾਂਗੇ, ਦੇਖਦੇ ਹਾਂ ਫਿਰ। ਜੇਕਰ ਦੋਸਤੋ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਸ ਤਰ੍ਹਾਂ ਦੀ ਲੱਗਦੀ ਹੈ ਤੁਹਾਨੂੰ ਆਪਣੀ ਵੀਡੀਓ।